ਅਗਲੇ ਜਥੇ ਨੂੰ ਬੇਨਤੀ ਹੈ ਬਾਬਾ ਜੀਤ ਸਿੰਘ ਜੀ ਨੂੰ, ਉਹ ਕਿਰਪਾ ਕਰਕੇ ਆਪਣਾ ਜਥਾ ਲੈ ਕੇ ਨੇੜੇ ਹੋ ਜਾਣ। ਨਾਲ ਹੀ ਮੈਂ ਬੇਨਤੀ ਕਰਾਂ, ਜਿੰਨੇ ਵੀ ਜਥੇ ਬੈਠੇ ਨੇ, ਸਭਨਾਂ ਦੇ ਚਰਨਾਂ ਵਿੱਚ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਦੋਂ ਆਪਾਂ ਸਮੇਂ ਤੋਂ ਬਾਹਰ ਜਾਵਾਂਗੇ, ਮੇਰੇ ਪਾਸ ਦੂਜੇ ਜਥੇ ਦਾ ਸਮਾਂ ਕੱਟਣ ਤੋਂ ਸਿਵਾਏ ਕੋਈ ਚਾਰਾ ਨਹੀਂ। ਫਿਰ ਟਾਈਮ ਅਨਾਉਂਸ ਕਰਨ ਦਾ ਵੀ ਕੋਈ ਲਾਭ ਨਹੀਂ। ਜੇ ਆਪਾਂ ਟਾਈਮ ਵੀ ਅਨਾਉਂਸ ਕਰਤਾ ਤੇ ਮਰਜ਼ੀ ਦੇ ਨਾਲ ਟਾਈਮ ਵੀ ਲਾਉਣਾ, ਇਹ ਰਾੜਾ ਸਾਹਿਬ ਦੀ ਸਟੇਜ ਹੈ। ਬੁਲਾਰਾ ਉਹ ਹੁੰਦਾ ਜਿਹੜਾ 1 ਮਿੰਟ ਛੱਡ ਕੇ ਜਾਵੇ। ਇਸ ਕਰਕੇ ਮੇਰੀ ਬੇਨਤੀ ਹੈ, ਕਿਸੇ ਨੇ ਗਿਲਾ ਨਹੀਂ ਕਰਨਾ, ਪਰ ਸਾਡੀ ਬਹੁਤ ਵੱਡੀ ਮਜਬੂਰੀ ਹੈ ਕਿ ਅਸੀਂ ਬਾਕੀ ਬੁਲਾਰੇ ਵੀ ਭੁਗਤਾਉਣੇ ਨੇ ਸਾਰੇ ਜਿਹੜੇ ਆਏ ਨੇ, ਕਿਉਂਕਿ ਸੱਦਾ ਪੱਤਰ ਦੇ ਕੇ ਸੱਦੇ ਹੁੰਦੇ ਨੇ। ਫਿਰ ਆਪਾਂ ਸਮਾਂ ਨਾ ਦਈਏ, ਉਹ ਫਿਰ ਅੱਛੀ ਗੱਲ ਨਹੀਂ ਹੁੰਦੀ। ਇਸ ਕਰਕੇ ਮੇਰੀ ਬੇਨਤੀ ਹੈ, ਹਰ ਬੁਲਾਰੇ ਨੇ ਆਪਣੇ ਸਮੇਂ ਚੋਂ 1 ਮਿੰਟ ਛੱਡ ਕੇ ਜਾਣਾ ਸਾਡੇ ਵਾਸਤੇ, ਤਾਂ ਕਿ ਅਸੀਂ ਦੂਜਿਆਂ ਨੂੰ ਵੀ ਸਮਾਂ ਦੇ ਸਕੀਏ। ਆਓ, 7-8 ਮਿੰਟ ਦੀ ਹਾਜ਼ਰੀ ਸਤਿਕਾਰਯੋਗ ਬਾਬਾ ਜੀਤ ਸਿੰਘ ਜੀ ਕੀਰਤਨ ਦੁਆਰਾ ਮਹਾਂਪੁਰਖਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰ ਰਹੇ ਨੇ।
68 ਤੀਰਥ ਜਹ ਸਾਧ ਪਗ ਧਰਹਿ, ਤਹ ਬੈਕੁੰਠ ਜਹ ਨਾਮ ਉਚਰਹਿ। ਆਓ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਜੋ ਸਤਿਗੁਰੂ ਮਹਾਰਾਜ ਦੀ ਬਾਣੀ ਦੇ ਬਚਨ ਨੇ, ਉਹਨਾਂ ਦੇ ਮੁਤਾਬਕ ਗੁਰਬਾਣੀ ਵਿੱਚ ਭੇਦ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਦੀ ਯਾਦ, ਮੌਜੂਦਾ ਮੁਖੀ ਸ੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ, ਜੋ ਆ ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ। ਕੱਲ੍ਹ ਬਾਬਾ ਰਣਧੀਰ ਸਿੰਘ ਜੀ, ਮੈਂ ਬਚਨ ਸੁਣ ਰਿਹਾ ਸੀ, ਬਹੁਤ ਵੱਡੀ ਸੇਵਾ 3 ਦਿਨਾਂ ਤੋਂ, ਕਈ ਦਿਨ ਹੀ ਹੋ ਗਏ, ਅੱਵਲ ਤਾਂ 21 ਤੋਂ ਚੱਲਦਾ ਪ੍ਰੋਗਰਾਮ। ਉਹਨਾਂ ਨੇ ਸੰਗਤਾਂ ਤੋਂ ਮਾਫੀ ਮੰਗੀ ਸੀ ਵੀ ਜਿਹੜਾ ਪ੍ਰਬੰਧ ਹੈ ਘਟ ਗਿਆ। ਅੱਜ ਤੁਸੀਂ ਦੇਖ ਲਓ, ਅਸੀਂ ਵੀ ਆਏ ਹਾਂ, ਸਾਰੀ ਗੱਡੀਆਂ ਦੀ ਪਾਰਕ, ਕਿੰਨਾ ਪ੍ਰਬੰਧ ਕਰਿਆ ਮਹਾਂਪੁਰਖਾਂ ਨੇ, ਸ੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਹੋਣਾਂ ਨੇ, ਸਾਰੇ ਪ੍ਰਬੰਧਕਾਂ ਨੇ। ਪਰ ਇਕੱਠ ਅੱਜ ਵੀ ਕਿੰਨਾ ਵਾ, ਅੱਜ ਵੀ ਜਿਹੜਾ ਪ੍ਰਬੰਧ ਕਰਿਆ, ਅੱਜ ਵੀ ਥੋੜ੍ਹਾ ਰਹਿ ਗਿਆ। ਇਹ ਕਮਾਈ ਕਿਹਦੀ ਹੈ? ਹੁਣ ਧਿਆਨ ਲੈ ਜਾਓ ਪਿੱਛੇ, 1927 ਤੋਂ ਬਾਅਦ ਜਦੋਂ ਸੰਤ ਮਹਾਰਾਜ ਜੀ ਇੱਥੇ ਆਏ ਨੇ, ਗਿਆਨੀ ਗਿਆਨ ਸਿੰਘ ਦੀ ਢੱਕੀ ਵਿੱਚ ਆਏ ਸੀ ਨਾ, ਉਦੋਂ ਇੱਕ ਕਮਰਾ ਵੀ ਨਹੀਂ ਸੀ, ਜੰਗਲ ਹੀ ਜੰਗਲ ਸਾਰਾ। ਇੱਥੋਂ ਦਿਨੇ ਵੀ ਲੋਕੀ ਲੰਘਣ ਤੋਂ ਡਰਿਆ ਕਰਦੇ।
ਅੱਠਾਂ ਪਹਿਰਾਂ ਬਾਅਦ ਦੋਨੋਂ ਮਹਾਂਪੁਰਖ ਪ੍ਰਸਾਦਾ ਛਕਦੇ। ਫਿਰ ਸੰਗਤਾਂ ਵੱਧਦੀਆਂ ਗਈਆਂ, ਹੌਲੀ ਹੌਲੀ ਛੱਪੜ ਪਾਏ ਗਏ। ਹੋਰ ਫਿਰ ਸੰਗਤਾਂ ਵਾਸਤੇ ਇੱਕ ਸ਼ੈੱਡ ਪਾਇਆ ਗਿਆ 12 ਬਾਈ 14 ਫੁੱਟ ਦਾ। ਇਉਂ ਜਿਉਂ ਜਿਉਂ ਉਹਨਾਂ ਦੀ ਕਮਾਈ ਵੱਧ ਗਈ, ਅੱਜ ਫਿਰ ਤੁਸੀਂ ਦੇਖ ਹੀ ਰਹੇ ਹੋ ਮਹਾਂਪੁਰਖਾਂ ਨੇ ਜੋ ਅੱਜ ਜਿਵੇਂ ਜਿਵੇਂ ਹੁਣ ਦੇਖੋ ਆ ਵੱਡੇ ਪੱਖੇ ਲਾਏ ਨੇ ਦਰਬਾਰ, ਜਿਵੇਂ ਜਿਵੇਂ ਪ੍ਰਬੰਧ ਇਹ ਮਹਾਂਪੁਰਖਾਂ ਲੰਗਰ ਦਾ ਕਿੰਨਾ ਸੋਹਣਾ ਪ੍ਰਬੰਧ ਕੀਤਾ, ਮੂਹਰੇ ਕਿੰਨੀ ਸੋਹਣੀ ਪਾਰਕ ਬਣਾਈ ਹੈ, ਅੱਜ ਉਹ ਵੀ ਘਟ ਗਈ। ਇਹ ਗੁਰਬਾਣੀ ਦੀ ਪਾਵਰ ਹੈ। ਪੜ੍ਹਦੇ ਹੁੰਦੇ ਆ ਨਾ, ਜੰਗਲਾਂ ਵਿੱਚ ਮੰਗਲ ਲਾ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਹੈ, ਕੀਤਾ ਅਰਦਾਸਾ ਸੰਤਾਂ ਦਾ। ਉਹਨਾਂ ਦੀ ਕਿਰਪਾ ਵਰਤ ਰਹੀ ਹੈ, ਉਹਨਾਂ ਦੀ ਕਮਾਈ ਹੈ ਔਰ ਮੌਜੂਦਾ ਮਹਾਂਪੁਰਖ ਉਦਮ ਉਪਰਾਲਾ, ਇਹ ਸਿਹਰਾ ਉਹਨਾਂ ਨੂੰ ਜਾਂਦਾ, ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ ਹੈ। ਆਓ ਇਹ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਜੰਗਲਾਂ ਵਿੱਚ ਮੰਗਲ ਲੱਗ ਗਏ ਨੇ, ਜਿੱਥੇ ਪਾਏ ਚਰਨ ਨੇ ਸੰਤਾਂ ਦੇ। ਜੰਗਲਾਂ ਵਿੱਚ ਮੰਗਲ ਲੱਗ ਗਏ ਨੇ, ਪਾਏ ਚਰਨ ਨੇ ਸੰਤਾਂ ਨੇ। ਜੰਗਲਾਂ ਵਿੱਚ ਮੰਗਲ ਲੱਗ, ਪਾਏ ਚਰਨ ਨੇ ਸੰਤਾਂ ਨੇ। ਜੰਗਲਾਂ ਵਿੱਚ ਮੰਗਲ ਲੱਗ ਗਏ ਨੇ, ਜਿੱਥੇ ਪਾਏ ਚਰਨ ਨੇ। ਜੰਗਲਾਂ ਵਿੱਚ ਮੰਗਲ ਲੱਗ ਗਏ ਨੇ, ਜਿੱਥੇ ਪਾਏ ਚਰਨ ਨੇ ਸੰਤਾਂ ਨੇ। ਜਿੱਥੇ ਪਾਏ ਚਰਨ ਨੇ ਸੰਤਾਂ, ਪਾਏ ਚਰਨ ਨੇ ਸੰਤਾਂ ਨੇ, ਪਾਏ ਚਰਨ ਜੀ ਸੰਤਾਂ ਨੇ, ਪਾਏ ਚਰਨ ਜੀ ਸੰਤਾਂ ਨੇ।
ਜਿੱਥੇ ਪਾਏ ਚਰਨ ਜੀ ਸੰਤਾਂ ਨੇ, ਪਾਏ ਚਰਨ ਜੀ ਸੰਤਾਂ, ਪਾਏ ਚਰਨ ਜੀ ਸੰਤਾਂ ਨੇ, ਪਾਏ ਚਰਨ ਜੀ ਸੰਤਾਂ ਨੇ, ਪਾਏ ਚਰਨ ਜੀ ਸੰਤਾਂ। ਜੰਗਲਾਂ ਵਿੱਚ ਮੰਗਲ ਲਾ ਦਿੱਤੇ, ਜਿੱਥੇ ਪਾਏ ਚਰਨ ਜੀ ਸੰਤਾਂ। ਜੰਗਲਾਂ ਵਿੱਚ ਮੰਗਲ ਲਾ ਦਿੱਤੇ, ਜਿੱਥੇ ਪਾਏ ਚਰਨ ਜੀ ਸੰਤਾਂ ਨੇ, ਪਾਏ ਚਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।